ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਦੇ ਜਲੰਧਰ ਵਿੱਚ ਅੱਜ ਯਾਨੀ ਬੁੱਧਵਾਰ ਨੂੰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਜੋਂ ਇੱਕ ਮਹਿਲਾ ਤਸਕਰ ਸਮੇਤ ਦੋ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਕਮਿਸ਼ਨਰੇਟ ਪੁਲਿਸ ਨੇ ਨਗਰ ਨਿਗਮ ਦੀਆਂ ਟੀਮਾਂ ਦੀ ਮਦਦ ਨਾਲ ਅੱਜ ਯਾਨੀ ਬੁੱਧਵਾਰ ਨੂੰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ ਮਹਿਲਾ ਨਸ਼ਾ ਤਸਕਰ ਸਮੇਤ ਦੋ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ।
ਜੀ, ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਤਰਗਤ ਸਾਨੂੰ ਕਾਰਪੋਰੇਸ਼ਨ ਵੱਲੋਂ ਇਤਲਾਹ ਮਿਲੀ ਸੀਗੀ ਕਿ ਇੱਕ ਦਲੀਪ ਸਿੰਘ ਦਲੀਪਾ, ਜੋ ਕਿ ਗੁਰੂ ਅਮਰਦਾਸ ਨਗਰ ਦਾ ਰਹਿਣ ਵਾਲਾ ਵੈ, ਇਹਦਾ ਜਿਹੜਾ ਘਰ ਹੈ ਉਹ ਇਲੀਗਲੀ ਐਨਕਰੋਚ ਕੀਤਾ ਹੋਇਆ ਹੈ ਤੇ ਇਹਨੂੰ ਡਿਮੋਲਿਸ਼ ਕੀਤਾ ਜਾਣਾ ਵੈ ਤੇ ਉਹਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਮੁਹੱਈਆ ਕਰਵਾਈ ਜਾਏ। ਜਦੋਂ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਤਾਂ ਇਹਦੇ ਤੇ 11 ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ, including murder, Arms Act, NDPS Act, Prison Act ਦੇ ਜਿਹੜੇ ਦਰਜ ਨੇ, ਜਿਹਦੇ ਵਿੱਚ 6 ਮੁਕੱਦਮਿਆਂ ਦੇ ਵਿੱਚ ਇਹ ਸਜ਼ਾ ਜਾਪੀ ਵੀ ਹੈ, ਇਹਨੂੰ ਕੋਰਟ ਵੱਲੋਂ ਜਿਹੜੀ ਹੈ ਕਨਵਿਕਸ਼ਨ ਵੀ ਹੋ ਚੁੱਕੀ ਹੈ, ਜਿਸ ਕਰਕੇ ਕਾਰਪੋਰੇਸ਼ਨ ਦੀ ਆਈ ਚਿੱਠੀ ਦੇ ਵਿੱਚ ਅਸੀਂ ਅੱਜ ਪੁਖਤਾ ਪੁਲਿਸ ਪ੍ਰਬੰਧ ਕੀਤੇ ਨੇ ਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਇਹਦੇ ਘਰ ਦਾ ਜਿਹੜਾ ਇਲੀਗਲ ਐਨਕਰੋਚਡ ਘਰ ਹੈ, ਉਹਦੀ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਇਹਦੇ ਤੇ ਪੂਰੇ ਪੰਜਾਬ ਦੇ ਵਿੱਚ ਹੀ ਕੇਸਿਸ ਦਰਜ ਨੇ। ਟੋਟਲ 11 ਮੁਕੱਦਮੇ ਇਹਦੇ ਤੇ ਜਿਹੜੇ ਨੇ ਤੇ ਇਹਦੇ ਵਿੱਚੋਂ ਇਹ 6 ਦੇ ਵਿੱਚ ਜਿਹੜਾ ਵਾ ਸਜ਼ਾ ਕੱਟ ਕੇ ਆ ਚੁੱਕਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Punjab ਦੇ ਜਲੰਧਰ ਵਿੱਚ ਅੱਜ ਯਾਨੀ ਬੁੱਧਵਾਰ ਨੂੰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਜੋਂ ਇੱਕ ਮਹਿਲਾ ਤਸਕਰ ਸਮੇਤ ਦੋ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਕਮਿਸ਼ਨਰੇਟ ਪੁਲਿਸ ਨੇ ਨਗਰ ਨਿਗਮ ਦੀਆਂ ਟੀਮਾਂ ਦੀ ਮਦਦ ਨਾਲ ਅੱਜ ਯਾਨੀ ਬੁੱਧਵਾਰ ਨੂੰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ ਮਹਿਲਾ ਨਸ਼ਾ ਤਸਕਰ ਸਮੇਤ ਦੋ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ।
ਜੀ, ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਤਰਗਤ ਸਾਨੂੰ ਕਾਰਪੋਰੇਸ਼ਨ ਵੱਲੋਂ ਇਤਲਾਹ ਮਿਲੀ ਸੀਗੀ ਕਿ ਇੱਕ ਦਲੀਪ ਸਿੰਘ ਦਲੀਪਾ, ਜੋ ਕਿ ਗੁਰੂ ਅਮਰਦਾਸ ਨਗਰ ਦਾ ਰਹਿਣ ਵਾਲਾ ਵੈ, ਇਹਦਾ ਜਿਹੜਾ ਘਰ ਹੈ ਉਹ ਇਲੀਗਲੀ ਐਨਕਰੋਚ ਕੀਤਾ ਹੋਇਆ ਹੈ ਤੇ ਇਹਨੂੰ ਡਿਮੋਲਿਸ਼ ਕੀਤਾ ਜਾਣਾ ਵੈ ਤੇ ਉਹਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਮੁਹੱਈਆ ਕਰਵਾਈ ਜਾਏ। ਜਦੋਂ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਤਾਂ ਇਹਦੇ ਤੇ 11 ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ, including murder, Arms Act, NDPS Act, Prison Act ਦੇ ਜਿਹੜੇ ਦਰਜ ਨੇ, ਜਿਹਦੇ ਵਿੱਚ 6 ਮੁਕੱਦਮਿਆਂ ਦੇ ਵਿੱਚ ਇਹ ਸਜ਼ਾ ਜਾਪੀ ਵੀ ਹੈ, ਇਹਨੂੰ ਕੋਰਟ ਵੱਲੋਂ ਜਿਹੜੀ ਹੈ ਕਨਵਿਕਸ਼ਨ ਵੀ ਹੋ ਚੁੱਕੀ ਹੈ, ਜਿਸ ਕਰਕੇ ਕਾਰਪੋਰੇਸ਼ਨ ਦੀ ਆਈ ਚਿੱਠੀ ਦੇ ਵਿੱਚ ਅਸੀਂ ਅੱਜ ਪੁਖਤਾ ਪੁਲਿਸ ਪ੍ਰਬੰਧ ਕੀਤੇ ਨੇ ਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਇਹਦੇ ਘਰ ਦਾ ਜਿਹੜਾ ਇਲੀਗਲ ਐਨਕਰੋਚਡ ਘਰ ਹੈ, ਉਹਦੀ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਇਹਦੇ ਤੇ ਪੂਰੇ ਪੰਜਾਬ ਦੇ ਵਿੱਚ ਹੀ ਕੇਸਿਸ ਦਰਜ ਨੇ। ਟੋਟਲ 11 ਮੁਕੱਦਮੇ ਇਹਦੇ ਤੇ ਜਿਹੜੇ ਨੇ ਤੇ ਇਹਦੇ ਵਿੱਚੋਂ ਇਹ 6 ਦੇ ਵਿੱਚ ਜਿਹੜਾ ਵਾ ਸਜ਼ਾ ਕੱਟ ਕੇ ਆ ਚੁੱਕਾ ਹੈ।